ਦੋ ਸਾਥੀ, ਇੱਕ ਸੱਜੇ ਇੱਕ ਖੱਬੇ ਇੱਕ, ਗੰਗਾ ਨਹਾਉਣ ਵਾਲਾ ਦੂਜਾ ਮੱਕੇ ਦਾ ਪੁਜਾਰੀ। ਐਸੀ ਮੁੱਢ ਤੋਂ ਦੋਹਾਂ ਦੀ ਸੱਚੇ ਪਾਤਸ਼ਾਹ ਨਾਲ ਯਾਰੀ, ਐਸੀ ਮੁੱਢ ਤੋਂ ਦੋਹਾਂ ਦੀ ਸੱਚੇ ਪਾਤਸ਼ਾਹ ਨਾਲ ਯਾਰੀ। ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ ਮੇਰੇ। ਧੰਨ ਗੁਰੂ ਨਾਨਕ ਸਾਹਿਬ ਜੀਆਂ ਦੇ ਬਚਪਨ ਦੇ ਸਾਥੀ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਵੇਖੋ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਰਹਿ ਕੇ ਆਪਣਾ ਗੁਰਮੁਖ ਪਿਆਰਿਓ ਸਮਾਂ ਲੰਘਾਇਆ, ਹਨਾ। ਤੇ ਆ ਹੁਣ ਆਪ ਜੀ ਨੂੰ ਪਤਾ ਅੱਜ 10 ਫਰਵਰੀ ਹੋ ਗਈ ਹੈ। 12 ਫਰਵਰੀ ਨੂੰ ਜਗਤ ਪਿਤਾ ਸਤਿਗੁਰੂ ਧੰਨ ਗੁਰੂ ਰਵਿਦਾਸ ਪਿਤਾ ਮਹਾਰਾਜ ਜੀ ਦੇ ਅਵਤਾਰ ਪੁਰਬ ਨਗਰਾਂ ਨਗਰਾਂ ਦੇ ਵਿੱਚ, ਪਿੰਡਾਂ ਪਿੰਡਾਂ ਦੇ ਵਿੱਚ ਸ਼ਰਧਾ ਭਾਵਨਾ ਨਾਲ ਮਨਾਏ ਜਾ ਰਹੇ ਹੈ। ਤੇ ਸੰਗਤ ਜੀ, ਆਪਾਂ ਪੜ੍ਹਦੇ ਹੁੰਦੇ ਆ, 1433 ਕੀ ਮਾਘ ਸੁਦੀ ਪੰਦਰਾਸ, ਐ ਦੁਖੀਓਂ ਕੇ ਕਲਿਆਣ ਹੇਤ ਪ੍ਰਗਟੇ ਥੇ ਰਵਿਦਾਸ। ਧੰਨ ਗੁਰੂ ਰਵਿਦਾਸ ਪਿਤਾ ਮਹਾਰਾਜ ਇਸ ਦੁਨੀਆ ਨੂੰ ਤਾਰਨ ਵਾਸਤੇ ਕਾਂਸ਼ੀ ਬਨਾਰਸ ਸ੍ਰੀ ਗੋਵਰਧਨਪੁਰਾ, ਜਿੱਥੇ ਮਾਤਾ ਕਲਸਾਂ ਦੀ ਕੁੱਖ ਤੋਂ ਪਿਤਾ ਸੰਤੋਖ ਦਾਸ ਦੇ ਘਰ ਵਿੱਚ ਮਹਾਰਾਜ ਨੇ ਅਵਤਾਰ ਲਿਆ ਤੇ ਕੁੱਲ ਦੁਨੀਆ ਨੂੰ ਤਾਰਦਿਆਂ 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 ਵੇਖੋ ਗੁਰਮੁਖ ਪਿਆਰਿਓ, ਮਹਾਰਾਜ ਦੇ ਕੋਲ ਰਾਜੇ ਆਏ, ਰਾਜਿਆਂ ਨੂੰ ਸਤਿਗੁਰ ਨੇ ਫਕੀਰ ਬਣਾ ਕੇ ਤੋਰਿਆ। ਆਪਾਂ ਵੀ ਗੁਰੂ ਦੇ ਘਰ ਵਿੱਚ ਆਈਏ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਆ ਕੇ ਬੇਨਤੀ ਕਰੀਏ, ਸਤਿਗੁਰੂ ਮਾਂਗ ਨਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਨਾ।